ਤੇ ਇਸ ਮਨੁੱਖੀ ਸੁਭਾਅ ਦੇ ਵਿੱਚ ਫਿਤਰਤ ਵੱਖ-ਵੱਖ ਤਰ੍ਹਾਂ ਦੀ ਹੈ। ਵੱਖ-ਵੱਖ ਸਮਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਸੋਚ ਹੁੰਦੀ ਹੈ। ਵੱਖ-ਵੱਖ ਹਾਲਾਤਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਮਨੁੱਖ ਸੋਚਦਾ ਹੋਇਆ ਅਗਾਂਹ ਲੰਘਦਾ ਹੈ। ਕੋਈ ਨਿਰਾਸ਼ਾ ਦੇ ਵਿੱਚ ਜਾਂਦਾ ਹੈ, ਕੋਈ ਆਸ਼ਾ ਦੇ ਵਿੱਚ ਜਾਂਦਾ ਹੈ। ਤੇ ਪਰ ਇੱਕ ਸਾਹਿਤ ਮਨੁੱਖ ਨੂੰ ਕੀ ਹੁੰਗਾਰਾ ਦਿੰਦਾ ਹੈ, ਇੱਕ ਸਾਹਿਤ ਮਨੁੱਖ ਲਈ ਕੀ ਕਰ ਸਕਦਾ ਹੈ? ਜੇ ਮਨੁੱਖ ਸਾਹਿਤ ਨਾਲ ਜੁੜਿਆ ਹੈ ਤਾਂ ਸਾਹਿਤਕ ਬਣ ਕੇ ਕਿਵੇਂ ਜ਼ਿੰਦਗੀ ਨੂੰ ਸਫਲਾ ਕਰ ਸਕਦਾ ਹੈ? ਅੱਜ ਉੱਘੇ ਕਵੀ ਤੇ ਲੇਖਕ ਸਰਦਾਰ ਹਰਜਿੰਦਰ ਸਿੰਘ ਜੀ ਸੁਕੇਤੜੀ ਸਾਡੇ ਨਾਲ ਮੌਜੂਦ ਹਨ। ਅੱਜ ਉਹਨਾਂ ਨਾਲ ਵਿਚਾਰ ਚਰਚਾ ਹੋਵੇਗੀ। ਮਹਿਮਾਨ ਦੇ ਤੌਰ ਤੇ ਅੱਜ ਹਾਜ਼ਰੀ ਲਵਾ ਰਹੇ ਨੇ ਸਟੂਡੀਓ 'ਚ। ਗੁਰਫਤਿਹ ਦੀ ਸਾਂਝ ਵਾਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਅੱਜ ਵਧੀਆ ਵਧੀਆ ਜੀ, ਬਿਲਕੁਲ ਸਹੀ ਹੈ ਜੀ।
ਠੀਕ ਹੋ ਜੀ? ਚੜ੍ਹਦੀ ਕਲਾ ਜੀ। ਸੋ ਗੁਰੂ ਪਿਆਰਿਓ, ਫਿਰ ਆਪਾਂ ਆਪਣਾ ਅੱਜ ਦਾ ਵਿਚਾਰ ਦੀ ਸ਼ੁਰੂਆਤ ਕਰਦੇ ਹਾਂ। ਸੋ ਰੋਜ਼ ਇੱਕ ਵਿਚਾਰ ਰੱਖਦੇ ਹਾਂ ਤੇ ਅੱਜ ਦੇ ਵਿਚਾਰ ਸਾਡਾ ਇਹ ਵਿਚਾਰ ਹੈ ਕਿ ਮਨੁੱਖ ਆਪਣਾ ਸੁਭਾਅ ਵੇਖਿਆ ਅਸੀਂ ਕਿ ਕੋਈ ਸਾਡੇ ਨਾਲ ਕੌੜ ਬੋਲਦਾ ਹੈ, ਕੋਈ ਸਾਨੂੰ ਅਪਸ਼ਬਦ ਬੋਲਦਾ ਹੈ, ਤਾਂ ਇੱਕਦਮ ਅਸੀਂ ਵੀ ਆਪਣਾ ਸੁਭਾਅ ਬਦਲ ਲੈਂਦੇ ਹਾਂ। ਪਰ ਸਾਨੂੰ ਆਪਣੇ ਮੂਲ ਸੁਭਾਅ ਦੇ ਨਾਲ ਰਹਿਣਾ ਚਾਹੀਦਾ ਹੈ। ਕਿਸੇ ਦੇ ਕਹਿਣ ਦੇ ਨਾਲ ਜਾਂ ਕਿਸੇ ਦੇ ਪ੍ਰਭਾਵਿਤ ਕਰਨੇ ਤੇ ਸਾਨੂੰ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ। ਇਹ ਬੜੀ ਕਠਿਨ ਤਪੱਸਿਆ ਹੈ, ਬੜੀ ਮਿਹਨਤ ਵਾਲੀ ਤਪੱਸਿਆ ਹੈ, ਪਰ ਮੂਲ ਨਹੀਂ ਛੱਡਣਾ ਚਾਹੀਦਾ, ਕਿਉਂਕਿ ਸਾਡਾ ਮੂਲ ਕੁਝ ਹੋਰ ਹੁੰਦਾ। ਪਰ ਕਈ ਵਾਰ ਪਰਿਸਥਿਤੀਆਂ ਜਾਂ ਸਥਿਤੀਆਂ ਅਜਿਹੀਆਂ ਬਣ ਜਾਂਦੀਆਂ ਨੇ ਕਿ ਅਸੀਂ ਵੀ ਸਾਹਮਣੇ ਵਾਲੇ ਦੀ ਤਰ੍ਹਾਂ ਹੀ ਵਿਵਹਾਰ ਕਰਨ ਲੱਗ ਜਾਂਦੇ ਹਾਂ, ਜਦੋਂ ਕਿ ਸਾਡਾ ਮੂਲ ਉਹ ਨਹੀਂ ਹੁੰਦਾ। ਇਹ ਬੜਾ ਹੀ ਸੰਜਮ ਵਾਲਾ, ਸਹਿ ਵਾਲਾ ਮਾਰਗ ਹੈ। ਤੁਸੀਂ ਕਿਵੇਂ ਵੇਖਦੇ ਹੋ ਇਸ ਗੱਲ ਨੂੰ?
ਦੇਖੋ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਦਾ ਸੁਭਾਅ ਚੇਂਜ ਹੋਇਆ, ਇੱਕ ਤਾਂ ਲੋਕ ਕਿਤਾਬਾਂ ਤੋਂ ਦੂਰ ਹੋ ਗਏ। ਕਿਤਾਬ ਤੋਂ ਦੂਰ ਹੋਣੇ ਕਰਕੇ ਜਿਹੜਾ ਝੂਠ ਦਾ ਪੜਿੰਦਾ, ਗੂਗਲ 'ਤੇ ਸਾਰੀ ਚੀਜ਼ਾਂ ਸਹੀ ਨਹੀਂ ਹੈਗੀਆਂ।
ਜੀ।
ਅਤੇ ਮੈਂ ਜਿੰਨੇ ਲੋਕਾਂ ਨੂੰ ਮਿਲਿਆ, ਮੈਂ ਜਦ ਤੱਕ ਪੜ੍ਹਦਾ ਰਿਹਾ, ਮੈਂ 8ਵੀਂ ਪੜ੍ਹ ਕੇ 9ਵੀਂ 'ਚ ਮੇਰੇ ਘਰੇ ਪ੍ਰੋਬਲਮ ਆ ਗਈ ਅਤੇ ਮੈਂ ਕਿਤਾਬ ਨਹੀਂ ਛੱਡੀ। ਮੇਰੇ ਟੀਚਰ ਹੁੰਦੇ ਸੀ ਕੁਲਵਿੰਦਰ ਸਿੰਘ, ਉਹ ਕਹਿੰਦੇ ਵੀ ਕਿਤਾਬ ਦੀ ਖਹਿੜਾ ਨਹੀਂ ਛੱਡਣਾ ਹੈ ਨਾ।
ਜੀ।
ਅਤੇ ਮੈਨੂੰ ਕਿਤਾਬ ਪੜ੍ਹਨ ਦਾ ਬੜਾ ਸ਼ੌਂਕ ਹੈ।
ਹੂੰ।
ਮਜਬੂਰੀਆਂ ਬਹੁਤ ਰਹਿੰਦੀਆਂ ਲੋਕਾਂ ਦੇ, ਵਿਚਾਰ ਸੁਣੀ ਦੇ, ਕੋਈ ਮੰਦਾ ਕਹਿ ਕੇ ਚੰਗਾ ਕਹਿ ਗਿਆ, ਕੋਈ ਚੰਗਾ ਕਹਿ ਕੇ ਮੰਦਾ ਕਹਿ ਗਿਆ। ਪਰ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਉਹਨਾਂ ਨੂੰ ਲੋਕਾਂ ਦਾ ਕਰਿਆ। ਮੈਂ ਕਿਤਾਬ ਪਿੱਛੇ ਲਿਖੀ ਜਿਹੜੀ, ਉਹਦੇ ਵਿੱਚ ਮੈਂ ਜਿਹੜੇ ਲੱਤਾਂ ਖਿੱਚਣ ਵਾਲੇ ਲੋਕ ਹੁੰਦੇ, ਤੁਹਾਨੂੰ ਚੂੰਡੀ ਵੱਢਦੇ ਆ, ਉਹ ਤੁਹਾਨੂੰ ਜਗਾ ਕੇ ਰੱਖਦੇ ਆ।
ਜੀ। ਹੂੰ।
ਜਿਹੜਾ ਤੁਹਾਨੂੰ ਵੈਸੇ ਹੀ ਐਪਰੀਸ਼ੀਏਟ ਕਰਕੇ ਅੰਗੂਠਾ ਉੱਪਰ ਨੂੰ ਕਰਕੇ, ਜਾਂ ਤੁਸੀਂ ਅੱਜ ਫੇਸਬੁੱਕ ਦਾ ਜ਼ਮਾਨਾ ਦੇਖ ਲਓ, ਕਮੈਂਟ ਨਹੀਂ ਕਰਦੇ ਜਾਂ ਰੌਲਾ ਪਾਈ ਜਾਂਦੇ ਆ ਜੀ ਪੰਜਾਬੀ ਨੂੰ ਹੋ ਗਿਆ।
ਹੂੰ।
ਮੈਂ ਜਦੋਂ ਦਾ ਮੈਂ ਕੰਮ ਕਰ ਰਿਹਾ, ਮੈਂ ਪੰਜਾਬੀ 'ਚ ਹੀ ਕਮੈਂਟ ਕਰਦਾ, ਪੰਜਾਬੀ 'ਚ ਹੀ ਬੋਲਦਾ।
ਹੂੰ।
ਮੈਂ ਕਿਸੇ ਦਾ ਪਿਛਲੱਗ ਨਹੀਂ ਕਦੇ ਬਣਿਆ। 40 ਸਾਲ ਹੋ ਗਏ ਮੈਨੂੰ ਇਸ ਲਾਈਨ 'ਚ, ਕਲਾਕਾਰਾਂ 'ਚ ਵੀ ਰਿਹਾ, ਲੋਕਾਂ 'ਚ ਵੀ ਵਿਚਰਿਆ।
ਜੀ। ਹੂੰ। ਹੂੰ।
ਜਿਹੜੇ ਤੁਹਾਨੂੰ ਸਿਖਾ ਕੇ ਜਾਂਦੇ ਆ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ।
ਹੂੰ।
ਮੈਂ ਕਿਸੇ ਦੀ ਨਿਖੇਧੀ ਨਹੀਂ ਕਦੇ ਕਰੀ ਹੈ ਨਾ। ਮੈਨੂੰ ਕੁਛ ਨਾ ਕੁਛ ਦੇ ਕੇ ਗਿਆ ਉਹ ਬੰਦਾ, ਸਿਖਾ ਕੇ ਗਿਆ।
ਹੂੰ।
ਕੁਛ ਲੋਕ ਜਿਹੜੇ ਵੈਸੇ ਹੀ ਪਿੱਠ ਤਪਾ ਦਿੰਦੇ ਆ, ਉਹ ਤੁਹਾਨੂੰ ਗੁੰਮਰਾਹ ਕਰਦੇ ਆ, ਤੁਹਾਡੀ ਭਾਸ਼ਾ ਨਾਲੋਂ ਵੀ ਤੁਹਾਨੂੰ ਤੋੜਦੇ ਆ, ਤੁਹਾਨੂੰ ਠੰਡਾ ਪਾਉਂਦੇ ਆ।
ਹੂੰ
ਜਿਹੜਾ ਬੰਦਾ ਤਰਕ ਕਰਕੇ ਤੁਹਾਨੂੰ ਕੋਲੋਂ ਲੰਘ ਜਾਵੇ, ਅੱਛਾ ਤਰਕ ਕਰਨ ਵਾਲਾ, ਅੱਛੀ ਆਲੋਚਨਾ ਕਰਨੇ ਵਾਲਾ।
ਹੂੰ ਜੀ। ਹੂੰ
ਹੁਣ ਆਲੋਚਕ ਖਤਮ ਹੋ ਗਏ, ਆਲੋਚਨਾ ਵਾਲੇ ਜ਼ਿਆਦਾ ਹੋ ਗਏ, ਆਲੋਚਕ ਨਹੀਂ ਹੈ।
ਹੂੰ ਜੀ।
ਆਲੋਚਕ ਹੈ ਜਿਹੜਾ ਤੁਹਾਨੂੰ ਉਹ ਬਹੁਤ ਪ੍ਰਫੁੱਲਤ ਕਰਦਾ ਔਰ ਵਧੀਆ ਤਰੀਕੇ 'ਤੇ ਤੁਹਾਨੂੰ ਲਿਖਣ ਦਾ ਇੱਕ ਤਜਰਬਾ ਵੀ ਦਿੰਦਾ, ਬਹੁਤ ਅੱਗੇ ਤੱਕ ਲੈ ਕੇ ਜਾਂਦਾ।
ਹੂੰ ਹੂੰ
ਅਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਕੱਪੜੇ ਖਿੱਚ ਖਿੱਚ ਕੇ ਇਸ ਕਾਬਲ ਬਣਾਇਆ ਅਤੇ ਅੱਜ ਮੈਂ ਤੁਹਾਡੇ ਕੋਲ ਬੈਠਿਆ।
ਜੀ। ਇਹਦੀਆਂ ਸਾਂਝੇ ਰੂਪ ਦੇ ਵਿੱਚ ਵੀ ਤੇ ਨਿੱਜੀ ਰੂਪ ਦੇ ਵਿੱਚ ਵੀ ਆਈਆਂ, ਛਪੀਆਂ ਨੇ। ਤੇ ਜੇਕਰ ਗੱਲ ਕੀਤੀ ਜਾਵੇ ਕਵੀ ਦੀ, ਕਵੀ ਦੇ ਮਨ ਦੀ ਉਡਾਰੀ ਬਹੁਤ ਵੱਡੀ ਹੁੰਦੀ ਹੈ, ਕਲਪਨਾ ਬਹੁਤ ਵੱਡੀ ਹੁੰਦੀ ਹੈ। ਕੁਝ ਅਜਿਹੀਆਂ ਕਵਿਤਾਵਾਂ ਸਾਡੇ ਨਾਲ ਸਾਂਝੀਆਂ ਕਰੋ ਜਿਹੜੀਆਂ ਕਿ ਮਨੁੱਖੀ ਸੁਭਾਅ ਦੇ ਉੱਪਰ, ਕਿਉਂਕਿ ਸਾਰੀ ਗੱਲ ਹੀ ਸੁਭਾਅ ਦੇ ਉੱਪਰ ਖੜੀ ਹੈ, ਸਾਰੀ ਗੱਲ ਹੀ ਵਿਚਾਰਾਂ ਦੇ ਉੱਪਰ ਖੜੀ ਹੈ। ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਅੱਜ ਸਵੇਰ ਦਾ ਟਾਈਮ ਹੈ, ਮਾਰਨਿੰਗ ਸ਼ੋਅ ਹੈ, ਤੇ ਅੱਜ ਸਵੇਰੇ ਸਵੇਰੇ ਕਿਹੜੀ ਅਜਿਹੀ ਕਵਿਤਾ ਜਿਹੜੀ ਕਾਵਿ ਰੂਪ ਤੁਸੀਂ ਸਾਂਝਾ ਕਰਨਾ ਚਾਹੋਗੇ, ਜਿਹਦੇ ਰਾਹੀਂ ਤੁਸੀਂ ਆਪਣੇ ਭਾਵ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨਾ ਚਾਹੋਗੇ, ਜਾਂ ਕੁਝ ਖਾਸ ਘਟਨਾ ਜਿਹਨੇ ਤੁਹਾਨੂੰ ਹਲੂਣਿਆ ਹੋਵੇ ਜਾਂ ਬਹੁਤ ਵੱਡਾ ਸਬਕ ਦਿੱਤਾ ਹੋਵੇ ਉਸ ਨੂੰ ਵੇਖ ਕੇ ਵੀ, ਕਿਉਂਕਿ ਕਵੀ ਦਾ ਇਹ ਹੁੰਦਾ ਕਿ ਆਮ ਮਨੁੱਖ ਦਾ ਕੋਈ ਘਟਨਾ ਸਾਹਮਣੇ ਹੋ ਰਹੀ ਆ, ਉਹਨੂੰ ਵੇਖ ਕੇ ਆਪਣੇ ਅੰਦਰ ਦੇਖ ਲੈਂਦਾ ਤੇ ਭੁੱਲ ਜਾਂਦਾ, ਅੱਗੇ ਵੱਧਦਾ, ਪਰ ਕਵੀ ਉਸ ਨੂੰ ਨਹੀਂ ਛੱਡ ਸਕਦਾ ਜਦੋਂ ਤੱਕ ਉਹ ਆਪਣੀ ਕਲਮ ਦੇ ਰਾਹੀਂ ਉਸ ਨੂੰ ਕਾਵਿ ਰੂਪ ਦੇ ਵਿੱਚ ਨਾ ਬੰਨ੍ਹ ਸਕੇ ਤਾਂ ਉਹਨੂੰ ਚੈਨ ਨਹੀਂ ਆਉਂਦਾ ਹੈਗਾ। ਇਹ ਗੱਲ ਸਹੀ ਹੈ ਜੀ?
ਬਿਲਕੁਲ ਸਹੀ ਗੱਲ ਹੈ ਜੀ।
<laughs> ਤੇ ਉਹੀ ਕੁਝ ਘਟਨਾਵਾਂ, ਕੁਝ ਗੱਲਾਂ ਜਿਹੜੀਆਂ ਤੁਹਾਡੇ ਦਿਲ ਨੂੰ ਛੂਹੀਆਂ ਨੇ, ਤੁਸੀਂ ਉਹਨੂੰ ਕਾਵਿ ਰੂਪ ਦੇ ਦਿੱਤਾ, ਉਹ ਘਟਨਾਵਾਂ ਵੀ ਸਾਂਝੀਆਂ ਕਰ ਸਕਦੇ ਹੋ ਤੇ ਜਿਹੜਾ ਕਾਵਿ ਰੂਪ ਤੁਸੀਂ ਰੂਪ ਦਿੱਤਾ ਉਹ ਵੀ ਅਸੀਂ ਸੁਣਨਾ ਚਾਹਾਂਗੇ।
ਅਤੇ ਮੇਰੀ ਸਭ ਤੋਂ ਪਹਿਲਾਂ ਤਾਂ ਨੇੜੇ ਦੀ ਗੱਲ ਹੈ, ਮੈਂ ਔਰਤ ਦਾ ਬਹੁਤ ਸਤਿਕਾਰ ਕਰਦਾ ਕਿਉਂਕਿ ਮੈਨੂੰ ਔਰਤ ਨੇ ਜਨਮ ਦਿੱਤਾ।
ਜੀ। ਹੂੰ
ਅਤੇ ਮੈਂ ਇੱਕ ਦਿਨ ਰਾਤ ਨੂੰ ਸੁੱਤਾ ਪਿਆ, ਸੁੱਤੇ ਪਏ ਨੂੰ ਮੈਨੂੰ ਸੁਪਨਾ ਆਉਂਦਾ ਇੱਕ ਕੁੜੀ ਮੈਨੂੰ ਹਲੂਣਦੀ ਹੈ ਛੋਟੀ ਜਿਹੀ, ਮੇਰੇ ਬਾਰੇ ਲਿਖ, ਮੇਰੇ ਬਾਰੇ ਲਿਖ।
ਹੂੰ
ਅਤੇ ਮੇਰਾ ਵਹਿਮ ਮੈਨੂੰ ਐਂ ਹੋ ਗਿਆ ਵੀ ਜਿੱਦਾਂ ਵਹਿਮ ਹੈ ਕੋਈ ਚੀਜ਼ ਦੀ ਘਾਟ ਹੋ ਜਾਂਦੀ ਬੰਦੇ ਦੇ ਅੰਦਰ।
ਹੂੰ
ਅਤੇ ਮੈਂ ਕਿਹਾ ਨਹੀਂ, ਉਹ 3-4 ਦਿਨ ਮੇਰੇ ਨਾਲ ਹੁੰਦਾ ਰਿਹਾ ਇੱਦਾਂ। ਅਤੇ ਫਿਰ ਮੈਂ ਉੱਥੇ ਇੱਕ ਕਵਿਤਾ ਲਿਖੀ। ਕਹਿੰਦੀ ਉਹ ਕੁੜੀ ਕਹਿੰਦੀ ਹੈ, ਮੈਂ ਸ਼ੇਅਰ ਲਿਖਿਆ, ਤੇ ਮੇਰੇ ਪੈਰਾਂ ਹੇਠਾਂ ਜੰਨਤ ਹੈ, ਮੈਨੂੰ ਸ਼ਿਵ ਨੇ ਸਿਰ 'ਤੇ ਧਾਰਿਆ ਹੈ, ਚੁੱਕ ਵੇਖ ਲੋ ਵੇਦ ਪੁਰਾਣ ਸਭੇ, ਸਭ ਗ੍ਰੰਥਾਂ ਮੈਨੂੰ ਸਤਿਕਾਰਿਆ ਹੈ, ਖੁਸ਼ੀ ਖੁਸ਼ੀ ਕਿਸੇ ਨੇ ਜੀਣ ਦਿੱਤਾ, ਪੈਰ ਪੈਰ 'ਤੇ ਲੋਕਾਂ ਮੈਨੂੰ ਮਾਰਿਆ ਹੈ, ਸਾਈਂ ਅਸਲ ਸਭ ਤੇਰੇ ਸਾਹਮਣੇ ਹੈ, ਥਾਂ ਥਾਂ ਲੋਕਾਂ ਮੈਨੂੰ ਦੁਤਕਾਰਿਆ ਹੈ।
ਹੂੰ
ਕੋਈ ਕੰਜਕ ਕਹਿ ਕੇ ਪੂਜ ਲੈਂਦਾ, ਕੋਈ ਕੰਜਰੀ ਕਹਿ ਦੁਤਕਾਰ ਦਿੰਦਾ, ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ।
ਹੂੰ
ਮੈਨੂੰ ਹਰ ਕੋਈ ਇਹੋ ਗੱਲ ਆਖੇ, ਤੂੰ ਪਰਦੇ ਅੰਦਰ ਰਹਿਣਾ ਏ, ਤੂੰ ਬੁੱਲੀਆਂ ਤੇ ਸਦਾ ਚੁੱਪ ਰੱਖੀ, ਮੂੰਹੋਂ ਕੁਝ ਨਾ ਕਹਿਣਾ ਏ, ਇਹ ਪਰਦੇ ਅੰਦਰ ਰੱਖਣ ਵਾਲਾ ਮੇਰਾ ਆਪ ਹੀ ਪਰਦਾ ਉਤਾਰ ਦਿੰਦਾ, ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ।
ਜੀ। ਹੂੰ
ਮੇਰੇ ਪੈਰਾਂ ਹੇਠਾਂ ਜੰਨਤ ਹੈ, ਕੋਈ ਆਖੇ ਰੱਬ ਦਾ ਰੂਪ ਹਾਂ ਮੈਂ, ਸ਼ਿਵ ਦੇ ਅੰਗਾਂ ਵਿੱਚ ਅਰਧੰਗੀ, ਪਰ ਜੱਗ ਵਿੱਚ ਬੜੀ ਕਰੂਪ ਹਾਂ ਮੈਂ। ਕਿਤੇ ਧੋਬੀ ਦੇ ਇੱਕ ਤਾਨੇ ਤੇ ਮੈਨੂੰ ਰਾਮ ਵੀ ਮਨੋਂ ਵਿਸਾਰ ਦਿੰਦਾ।
ਹੂੰ
ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ।
ਹੂੰ
ਇੱਕ ਰੂਪ ਹੈ ਮੇਰਾ ਮਾਂ ਵਾਲਾ, ਜਿਹਨੂੰ ਰੱਬੀ ਰੂਪ ਸਦਾਇਆ ਹੈ।
ਜੀ।
ਇੱਕ ਰੂਪ ਹੈ ਮੇਰਾ ਮਾਂ ਵਾਲਾ, ਜਿਹਨੂੰ ਰੱਬੀ ਰੂਪ ਸਦਾਇਆ ਹੈ। ਇੱਕ ਰੂਪ 'ਚ ਥਾਂ ਥਾਂ ਵੇਚੀ ਮੈਂ, ਮੇਰਾ ਹਰ ਇੱਕ ਨੇ ਮੁੱਲ ਪਾਇਆ ਹੈ। ਲਾਜ ਰੱਖਦਾ ਕਿਤੇ ਕ੍ਰਿਸ਼ਨ ਮੇਰੀ, ਕਿਤੇ ਦੁਸ਼ਾਸਨ ਚੀਰ ਉਤਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ।
ਹੂੰ
ਕਿਤੇ ਮਹਿਫਲ ਦੇ, ਕਿਤੇ ਮੰਦਰ ਦੇ ਵਿੱਚ ਪੂਜੀ ਮੈਂ, ਕਿਤੇ ਮੰਦਰ ਦੇ ਵਿੱਚ ਪੂਜੀ ਮੈਂ, ਕਿਤੇ ਮਹਿਫਲ ਦੇ ਵਿੱਚ ਭੰਡੀ ਹਾਂ।
ਹੂੰ
ਨਾ ਸਬਰ ਮੇਰੇ ਨੂੰ ਅਜਮਾਓ, ਮੈਂ ਉਸੇ ਸ਼ਿਵ ਦੀ ਚੰਡੀ ਹਾਂ।
ਹੂੰ ਹੂੰ
ਮੇਰੀ ਕਰਮਾ ਮਾਰੀ ਦੀ ਲੋਕੋ ਕੋਈ ਕਿਉਂ ਨਹੀਂ ਨਜ਼ਰ ਉਤਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ।
ਹੂੰ ਜੀ।
ਕਹਿੰਦਾ ਸਾਈਆਂ ਮੈਂ ਪਾਲਣ ਹਾਰੀ ਨੂੰ ਕਿ ਜੱਗ ਇਹੋ ਸਤਿਕਾਰ ਦਊ, ਜੋ ਬਣਦਾ ਮੇਰੇ ਹਿੱਸੇ ਦਾ ਕੀ ਮੈਨੂੰ ਕਦੇ ਪਿਆਰ ਦਊ।
ਜੀ। ਹੂੰ
ਕਿ ਉਹ ਪਿੰਡ ਸਕੇਤੜੀ ਵਾਲਿਆ ਜੱਗ ਮੈਨੂੰ ਕੁੱਖਾਂ ਅੰਦਰ ਮਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ।
ਹੂੰ
ਤੇ ਇਹ ਭਾਵ ਸੀ ਉਸ ਕੁੜੀ ਬਾਰੇ ਲਿਖੇ ਗਏ ਤੇ ਮੇਰੇ ਬਹੁਤ ਦਿਲ ਦੇ ਨੇੜੇ ਹੋ ਗਏ ਉਹ।
ਹੂੰ। ਤੇ ਅੱਜ ਦੀ ਸੱਚਾਈ ਵੀ ਹੈ ਜੇਕਰ ਵੇਖਿਆ ਜਾਵੇ।
ਤੇ ਅੱਜ ਸੱਚਾਈ ਹੈ, ਲੋਕ ਕੁੜੀ ਦੇ ਰੂਪ 'ਚ ਵੀ ਮੁੰਡਾ ਭਾਲ ਰਹੇ ਆ।
ਹੂੰ
ਤੇ ਮੇਰੇ ਕੋਲ ਦੋ ਪੋਤੀਆਂ ਮੈਂ ਮੰਗ ਕੇ ਲਈਆਂ ਭਗਵਾਨ ਤੋਂ ਵੀ ਭਗਵਾਨ ਮੇਰੀ ਦੇਹਲੀ ਨੂੰ ਵੀ ਭਾਗ ਲਾਈ ਹੈ ਨਾ।
ਜੀ।
ਜੋ ਕੁੜੀ ਦਾ ਬਿਰਤਾਂਤ ਹੈ, ਮੇਰੀ ਮਾਂ ਨਾ ਹੁੰਦੀ ਤਾਂ ਸ਼ਾਇਦ ਮੈਂ ਨਾ ਹੁੰਦਾ, ਮੇਰੇ ਨਾਨਕੇ ਨਾ ਹੁੰਦੇ।
ਜੀ। ਹੂੰ
ਨਾਨਕਿਆਂ ਨਾਲੇ ਬੜਾ ਬੰਦਾ, ਦਾਦਕੇ ਨਾਨਕਿਆਂ ਨਾਲ ਬੜੇ ਆ।
ਹੂੰ। ਜੇਕਰ ਗੱਲ ਕੀਤੀ ਜਾਵੇ, ਬਹੁਤ ਕੁਝ ਆਸ-ਪਾਸ ਵਰਤਾਂਤ ਹੁੰਦੇ ਨੇ ਤੇ ਉਹਨਾਂ ਵਰਤਾਂਤਾਂ ਨੂੰ ਫੜ ਕੇ ਵੀ ਕਵੀ ਕਈ ਵਾਰ ਆਪਣੀ ਕਵਿਤਾ ਦੇ ਵਿੱਚ ਲਿਖ ਦਿੰਦਾ ਹੈ, ਤੇ ਕੁਝ ਆਪ ਜੀ ਨਾਲ ਵੀ ਇੰਜ ਵਾਪਰਿਆ?
ਵਾਪਰਿਆ ਤਾਂ ਇਸ ਤਰ੍ਹਾਂ, ਸਾਡਾ ਘਰ ਬਹੁਤ ਵੱਡਾ ਸੀ ਤੇ ਹੁਣ ਤਾਂ ਵੰਡੀਆਂ ਪੈ ਗਈਆਂ, ਘਰ ਛੋਟੇ ਰਹਿ ਗਏ।
ਹੂੰ
ਇੱਕ ਦਿਨ ਕਾਂ ਬੋਲੀ ਜਾਵੇ ਤੇ ਮੈਂ ਆਪਣੇ ਕੋਠੇ ਚੜ੍ਹਿਆ ਤੇ ਮੈਂ ਉਡਾਈ ਜਾਵਾਂ, ਰੋੜੀ ਮਾਰਿਆ, ਉਹ ਨਹੀਂ ਉੱਡਿਆ।
ਹੂੰ
ਤੇ ਮੇਰੇ ਅੰਦਰ ਵਾਲਾ ਫਿਰ ਜਿਹੜਾ ਕਵੀ ਮਨ ਥਾ ਉਹ ਜਾਗ ਗਿਆ। ਮੈਂ ਕਿਹਾ ਵੀ ਕੁਛ ਕਹਿਣਾ ਚਾਹੁੰਦਾ ਤੇ ਮੈਂ ਉਹਨੂੰ ਸਵਾਲ ਜਵਾਬ ਪੁੱਛੇ, ਕੌਣ ਮੈਨੂੰ ਸਵਾਲ ਕਰਕੇ ਗਿਆ ਤੇ ਮੇਰੀ ਮਾਂ ਦੀ, ਮੇਰੇ ਵਿਹੜੇ ਦੀ ਸਾਰੀ ਚੀਜ਼ਾਂ ਯਾਦ ਕਰਾ ਕੇ।
ਹੂੰ
ਤੇ ਉੱਥੇ ਮੈਂ ਪੁੱਛਿਆ ਉਹਨੂੰ ਵੀ ਤੂੰ ਚਾਹੁੰਦਾ ਕੀ ਆ? ਕਹਿੰਦਾ ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ ਏ, ਕਿੱਥੇ ਤੁਰ ਗਈ ਹੈ ਮੈਨੂੰ ਮੇਰੀ ਮਾਂ ਪੁੱਛਦਾ ਏ।
ਹੂੰ
ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ ਏ, ਕਿੱਥੇ ਤੁਰ ਗਈ ਹੈ ਮੈਨੂੰ ਮੇਰੀ ਮਾਂ ਪੁੱਛਦਾ ਏ। ਕਹਿੰਦਾ ਤੁਹਾਡੇ ਬੈਠ ਕੇ ਬਨੇਰੇ ਉੱਤੇ ਜਦੋਂ ਕੁਰਲਾਇਆ, ਮੈਨੂੰ ਪਿਆਰ ਨਾਲ ਟੁੱਕ ਤੇਰੀ ਅਮੜੀ ਨੇ ਪਾਇਆ।
ਹੂੰ ਹੂੰ
ਹੁਣ ਦਿਸਦੀ ਨਾ ਵਿਹੜੇ ਵਿੱਚ ਤਾਂ ਪੁੱਛਦਾ ਏ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ ਏ।
ਜੀ।
ਕਹਿੰਦਾ ਪਹਿਲੀ ਰੋਟੀ ਮਿੱਠਾ ਲਾ ਕੇ ਗਊ ਨੂੰ ਖਵਾਉਂਦੀ ਸੀ, ਦੂਜੀ ਰੋਟੀ ਵਿਹੜੇ ਬੈਠੇ ਕੁੱਕਰ ਨੂੰ ਪਾਉਂਦੀ ਸੀ, ਕਿੱਥੇ ਕੁੱਤਾ ਤੇ ਉਹ ਵਿਹੜੇ ਬੰਨੀ ਗਾਂ ਪੁੱਛਦਾ ਏ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ ਏ।
ਹੂੰ ਹੂੰ। ਕਾਂ ਪੁੱਛਦਾ ਹੈ।
ਕਹਿੰਦਾ ਮੈਂ ਵੀ ਬੜੇ ਚਿਰਾਂ ਪਿੱਛੋਂ ਲਾਇਆ ਘਰ ਤੁਹਾਡੇ ਗੇੜਾ, ਕਿੱਥੇ ਚੁੱਲ੍ਹਾ ਚੌਂਕਾ ਗਿਆ, ਕਿੱਥੇ ਖੋ ਗਿਆ ਈ ਵਿਹੜਾ।
ਹੂੰ ਹੂੰ।
ਨਾਲੇ ਤੂਤਾਂ ਵਾਲੀ ਠੰਡੀ ਠੰਡੀ ਛਾਂ ਪੁੱਛਦਾ ਏ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ ਏ।
ਛਾਂ ਪੁੱਛਦਾ ਹੈ, ਕਾਂ ਪੁੱਛਦਾ ਜੀ।
ਫਿਰ ਆਖਿਆ ਮੈਂ ਕਾਂ ਨੂੰ ਵੰਡ ਘਰਾਂ ਵਿੱਚ ਪੈ ਗਈ, ਤੁਹਾਡੇ ਤਿੰਨਾਂ ਦੇ ਹਿੱਸੇ ਦੀ ਰੋਟੀ ਅੰਮੀ ਨਾਲ ਲੈ ਗਈ।
ਉਹ ਜਾਂਦਾ ਲਾਹਣਤ ਪਾਉਂਦਾ, ਕਹਿੰਦਾ ਸਾਈਆਂ ਵਸਦੀ ਹੈ ਕਿੱਥੇ ਉਹ ਥਾਂ ਪੁੱਛਦਾ ਏ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ ਏ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ ਏ।
ਜੀ, ਵਾਕਿਆ ਹੀ ਤੁਸੀਂ ਨਾ ਆਪਣੀ ਕਵਿਤਾ ਦੇ ਵਿੱਚ ਪੁਰਾਣਾ ਜਿਹੜਾ ਪੰਜਾਬ ਆ ਉਹ ਯਾਦ ਕਰਾਤਾ ਕਿ ਪੁਰਾਣੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਾਡੀਆਂ ਮਾਵਾਂ ਸਨ, ਕਿਸ ਤਰ੍ਹਾਂ ਦਾ ਉਹਨਾਂ ਦਾ ਵਰਤਾਓ ਸੀ। ਇੱਕ ਕੇਵਲ ਮਨੁੱਖਤਾ ਦੇ ਲਈ ਨਹੀਂ, ਇਹ ਸਾਰੇ ਹੀ ਕਾਇਨਾਤ ਦੇ ਵਿੱਚ, ਉਹਦੇ ਵਿੱਚ ਸਾਰੇ ਭਾਈਵਾਲ ਨੇ, ਸਾਰੇ ਜੀਵ ਜੰਤੂ, ਜਿਹਦੇ ਵਿੱਚ ਗਾਂ ਦਾ ਤੁਸੀਂ ਜ਼ਿਕਰ ਕੀਤਾ, ਕੁੱਤੇ ਦਾ ਜ਼ਿਕਰ ਕੀਤਾ, ਕਾਂ ਦਾ ਜ਼ਿਕਰ ਕੀਤਾ, ਇਹ ਸਾਰੇ ਭਾਈਵਾਲ ਨੇ। ਇਸ ਸ੍ਰਿਸ਼ਟੀ ਦੇ ਵਿੱਚ, ਇਸ ਧਰਤੀ ਦੇ ਉੱਪਰ ਜਿੰਨਾ ਮਨੁੱਖ ਦਾ ਅਧਿਕਾਰ ਹੈ, ਉਨਾ ਹੀ ਸਾਰੇ ਜੀਵ ਜੰਤੂਆਂ ਦਾ। ਸਾਡੀਆਂ ਮਾਵਾਂ ਬੜੀਆਂ ਸਤਿਕਾਰਯੋਗ, ਬੜੀਆਂ ਹੀ ਪਿਆਰੀਆਂ, ਜਿਨ੍ਹਾਂ ਨੇ ਸਾਰੀ ਇਸ ਕਾਇਨਾਤ ਨੂੰ ਬਰਾਬਰਤਾ ਦਾ ਪਿਆਰ ਵੰਡਿਆ ਹੈ। ਤੇ ਆਪ ਜੀ ਨੇ ਬੜੀ ਹੀ ਪਿਆਰੀ ਇੱਕ ਵੇਦਨਾ ਭਰੀ ਇੱਕ ਕਵਿਤਾ ਸਾਡੇ ਨਾਲ ਜਿਹੜੀ ਸਾਂਝੀ ਕੀਤੀ ਹੈ, ਬੜੀ ਹੀ ਪਿਆਰੀ ਜਿਹੜੀ ਆਪ ਜੀ ਨੇ ਕਵਿਤਾ ਲਿਖੀ ਹੈ, ਤੇ ਅਸੀਂ ਚਾਹੁੰਦੇ ਹਾਂ ਕੁਝ ਹੋਰ ਵੀ ਆਪ ਕੋ ਸੁਣਾਓ, ਬੜਾ ਹੀ ਰੰਗ ਜਿਹੜਾ ਬੰਨਿਆ ਹੋਇਆ ਜੀ।
ਇੱਕ ਮੇਰੇ ਘਟਨਾ ਮੇਰੀ, ਜੋ ਲੋਕ ਅੱਜ ਕੱਲ੍ਹ ਮਾਂ ਬਾਪਾਂ ਨੂੰ ਛੱਡ ਆਉਂਦੇ ਆ, ਮੈਂ ਉਹਨਾਂ ਨੂੰ ਕਿਹਾ ਕਰਦਾ PGI ਗੇੜਾ ਮਾਰ ਲਓ ਇੱਕ। ਤੇ 95 96 ਸਾਲ ਦਾ ਕੋਈ ਬੰਦਾ ਮਰ ਗਿਆ, ਉਹਦੀ ਘਰ ਵਾਲੀ ਸੀ। ਤੇ ਮੈਂ ਉਹਨਾਂ ਦੇ ਬੱਚੇ ਦੇਖੇ, ਉਹਨਾਂ ਨੇ ਉਹਨਾਂ ਦਾ ਕਰਿਆ ਜਿੰਨਾ ਉਹਨਾਂ ਦਾ ਘਾਲਣਾ ਸੀ। ਤੇ ਉੱਥੇ ਵਾਸਤੇ ਲਿਖਿਆ ਤੇ ਕਹਿੰਦਾ ਪਿਓ ਮਰਿਆ ਮਾਂ ਹੋ ਗਈ ਰੰਡੀ, ਪੁੱਤਰਾਂ ਘਰ ਵਿੱਚ ਪਾ ਲਈ ਵੰਡੀ, ਰਾਖ ਸਿਵੇ ਦੀ ਹੋਈ ਨਾ ਠੰਡੀ, ਧਰ ਰੱਸੀਆਂ ਮਿਲਣ ਲਈ ਥਾਂ ਕੱਲੀ ਬੈਠੀ ਰਹਿ ਗਈ, ਕਿਸੇ ਨਾ ਪੁੱਛੀ ਮਾਂ ਕੱਲੀ ਬੈਠੀ ਰਹਿ ਗਈ, ਕਿਸੇ ਨਾ ਪੁੱਛੀ ਮਾਂ। ਕਹਿੰਦੀ ਵੀ ਉਹਨੇ ਮੇਰੇ ਨਾਲ ਇੰਨੀਆਂ ਗੱਲਾਂ ਕਰੀਆਂ ਔਰਤ ਨੇ, ਤੇ ਮੈਂ ਉਹਨੂੰ ਕਵੀਬੱਧ ਕਰਕੇ ਜਦ ਲਿਖਣਾ ਆਰੰਭ ਕਰਿਆ, ਕਹਿੰਦੀ ਵੀ ਹੁਣ ਇੰਨਾ ਕੁਝ ਹੁੰਦੇ ਹੋਏ ਵੀ ਹੱਥਾਂ 'ਚ ਸਾਰਾ ਕੁਝ ਹੈ, ਵੀ ਜੇ ਪਤੀ ਨਾ ਮਰਦਾ ਮੈਂ ਮਰ ਜਾਂਦੀ। ਜਿਹੜੀ ਲੋਕਾਂ ਦੀ ਅੱਜ ਕੱਲ੍ਹ ਸੰਵੇਦਨਾ ਬਣੀ ਹੈ, ਲੋਕਾਂ ਦਾ ਅੱਜ ਕੱਲ੍ਹ ਵਿਚਾਰ ਬਣਿਆ, ਲੋਕਾਂ ਦਾ ਜਿਹੜਾ ਕਿਰਦਾਰ ਹੈ ਉਹ ਇੰਨਾ ਕੁ ਗਿਰਾਵਟ ਆ ਗਈ ਉਹਦੇ ਵਿੱਚ ਵੀ ਮਾਂ ਬਾਪ ਨੂੰ ਬੋਝ। ਮੈਂ ਜੇ ਅੱਜ ਮੈਂ ਗੱਲ ਕਰਾਂ, ਮੈਂ ਤਿੰਨ ਬੱਚੇ ਪਾਲ ਸਕਦੇ, ਮੇਰੇ ਤਿੰਨ ਬੱਚੇ ਮੈਨੂੰ ਨਹੀਂ ਪਾਲ ਸਕਦੇ। ਫਰਕ ਕਿੱਥੇ ਪੈ ਗਿਆ? ਇੱਕ ਤਾਂ ਰਿਸ਼ਤੇਦਾਰੀ ਖਤਮ ਹੋ ਗਈ, ਇੱਕ ਪ੍ਰੇਮ ਖਤਮ ਹੋ ਗਿਆ। ਕਹਿੰਦੇ ਜਦੋਂ ਪਰਮਾਤਮਾ ਨੇ ਪ੍ਰੇਮ ਲਿਖਣਾ ਸ਼ੁਰੂ ਕਰਿਆ ਤਾਂ ਜਿਹੜਾ ਰਾ ਸ਼ਬਦ ਆ ਉਹ ਪੈਰ 'ਚ ਆ ਕੇ ਗਿਰ ਗਿਆ। ਉਹ ਮਹਾਰਾਜ ਕਹਿੰਦੇ ਵੀ ਨਹੀਂ ਵੀ ਤੂੰ ਪੈਰਾਂ 'ਚ ਕਿਉਂ ਗਿਰ ਰਿਹਾ? ਉਹ ਕਹਿੰਦਾ ਨਹੀਂ ਜੀ, ਕਹਿੰਦਾ ਇੱਥੇ ਪ੍ਰੇਮ ਦੀ ਗੱਲ ਹੈ। ਕਹਿੰਦਾ ਫਿਰ ਵਿਵਾਦ ਦੀ ਗੱਲ ਕਿੱਥੇ ਕਰੇਗਾ? ਕਹਿੰਦਾ ਜਦ ਮੁਰਦਾ ਜਾਂ ਫਿਰ ਧਰਮ ਉਹ ਫਿਰ ਉੱਪਰ ਚੜ੍ਹ ਜਾਂਦਾ, ਜਦ ਰਾਹ ਉੱਪਰ ਚੜ੍ਹ ਜਾਂਦਾ ਫਿਰ ਲੜਾਈ ਹੈ, ਜਦ ਪੈਰਾਂ 'ਚ ਹੁੰਦਾ ਵਿਨਮਰ ਹੋ ਜਾਂਦਾ ਬੰਦਾ ਜਾਂ ਉਹਦੇ ਅੰਦਰ ਇੰਨੀ ਨਿਮਰਤਾ ਹੋ ਜਾਂਦੀ ਹੈ। ਤੇ ਸ਼ਬਦਾਂ ਨੇ ਵੀ ਆਪਣੇ ਆਪ ਨੂੰ ਸਮਰਪਿਤ ਕੀਤਾ ਪਰਮਾਤਮਾ ਨੂੰ। ਤੇ ਅਸੀਂ ਲੋਕ ਕਿਸੇ ਨੂੰ ਸਮਰਪਿਤ ਹੀ ਨਹੀਂ ਹੈਗੇ, ਅਸੀਂ ਇੱਕ ਦੂਜੇ ਨੂੰ ਟਿੱਚਰਾਂ ਕਰਦੇ ਹਾਂ, ਇੱਕ ਦੂਜੇ ਨੂੰ ਕੋਈ ਸਾਡੇ ਘਰੇ ਧੀ ਭੈਣ ਕਿਸੇ ਦੀ ਵੈਸੇ ਆਪਣਾ ਭਾਈ ਸਮਝ ਕੇ ਦੇਖ ਰਹੀ ਹੈ, ਸਾਡੀ ਨਜ਼ਰੀਆ ਹੀ ਉੱਥੇ ਹੈ। ਜਿਹੜੀ ਡਸਟਬਿਨ ਹੈ ਸਾਡੇ ਦਿਮਾਗਾਂ 'ਚ ਇੰਨੀ ਭਰੀ ਗਈ ਹੈ ਕਿ ਮੈਂ ਤਾਂ ਇਹ ਕਹਿੰਦਾ ਵੀ ਜੇ ਸਿੱਠਣੀਆਂ ਜਿਹੜੇ ਸਾਡੇ ਵਿਆਹ 'ਚ ਗਾਈ ਜਾਂਦੀਆਂ, ਜੇ ਔਰਤ ਕਿਰਪਾਨ ਨਾ ਚੱਕਦੀ, ਜਿੰਨੇ ਮੰਦਰ ਔਰਤਾਂ ਦੇ ਆ, ਬੰਦਿਆਂ ਨੇ ਮੰਦਰ ਨਹੀਂ ਹੈ। ਔਰਤ ਨੇ ਜਦ ਵੀ ਹੱਕ ਮੰਗਿਆ, ਔਰਤ ਨੇ ਮੰਗਿਆ। ਸਿੱਠਣੀਆਂ ਔਰਤ ਨੇ ਦਿੱਤੀਆਂ, ਸਮਾਜ ਔਰਤ ਨੇ ਬਣਾਇਆ, ਗਾਣੇ ਔਰਤ ਨੇ ਬਣਾਏ ਆ, ਜੀਵ ਔਰਤ ਨੇ ਬਣਾਏ ਆ, ਰੰਗ ਔਰਤ ਨੇ ਦੱਸੇ ਆ ਵੀ ਕਿਵੇਂ ਤੁਸੀਂ ਜੀਵਣਾ, ਕਿਵੇਂ ਤੁਹਾਡਾ ਹੈ। ਕਿ ਗੁਰੂ ਨਾਨਕ ਦੇਵ ਪਾਤਸ਼ਾਹ ਤਾਂ ਸਿੱਧਾ ਹੀ ਕਹਿ ਗਏ, ਸੋ ਕਿਉ ਮੰਦਾ ਆਖੀਐ ਜਿਨ ਜੰਮੈ ਰਾਜਾਨ। ਜੇ ਮਾਂ ਨਾ ਹੁੰਦੀ ਤਾਂ ਸ਼ਾਇਦ ਇਹ ਸਾਈਂ ਵੀ ਨਾ ਹੁੰਦਾ ਤੇ ਅੱਜ ਇੱਥੇ ਬੋਲਦਾ ਵੀ ਨਾ ਹੁੰਦਾ।
ਸੋ ਬੜਾ ਹੀ ਪਿਆਰੀ ਜਿਹੜੀ ਗੱਲਬਾਤ ਚੱਲ ਰਹੀ ਹੈ ਇਸਤਰੀ ਦੇ। ਅੱਜ ਤਾਂ ਮੈਨੂੰ ਲੱਗ ਰਿਹਾ ਕਿ ਆਪ ਜੀ ਨੇ ਸਾਰੇ ਪੱਖ ਇੱਕ ਇਸਤਰੀ ਦੇ ਆਪਣੀ ਜ਼ਬਾਨ ਨਾਲ ਜਿਹੜੇ ਪੇਸ਼ ਕੀਤੇ ਨੇ ਕਾਵਿ ਰੂਪ ਦੇ ਵਿੱਚ। ਸੋ ਬੜਾ ਜ਼ਰੂਰੀ ਵੀ ਹੈ ਕਿਉਂਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਇਹਨਾਂ ਦਾ ਇੱਕ ਬਹੁਤ ਵੱਡਾ ਸਥਾਨ ਹੈ ਜੀਵਨ ਤੇ ਸੰਸਾਰ ਇਹਨਾਂ ਤੋਂ ਬਿਨਾਂ ਅਧੂਰਾ ਹੈ। ਨਾ ਕਦੇ ਵੀ ਛੱਡੋ। ਤੇ ਅਸੀਂ ਚਾਹੁੰਦੇ ਹਾਂ ਕਿ ਕਿਉਂ ਨਾ ਛੱਡੀਏ ਜੀ, ਕਿਉਂ ਤੁਸੀਂ ਇਸ ਗੱਲ ਤੇ ਵਾਰ-ਵਾਰ ਫੋਕਸ ਕਰ ਰਹੇ ਹੋ?
ਦੇਖੋ, ਗੱਲ ਜਿਹੜੀ ਹੈ ਪੜ੍ਹਨ ਦੀ ਗੱਲ ਹੈ। ਆਹ ਕਿਤਾਬਾਂ ਮੇਰੀਆਂ ਤਿੰਨ
ਜੀ,
ਇੱਕ ਸ਼ਬਦ ਦੀ ਦਸਤਕ ਆਪੋ ਆਪਣੀ ਪਰਵਾਜ਼, ਕਾਬਿਲ ਲਕੀਰਾਂ ਤੇ ਮੇਰੇ ਉਸਤਾਦ ਰੱਬੀ ਬੈਰੋਂਪੁਰੀ ਜੀ ਇੱਕ ਗੱਲ ਕਿਹਾ ਕਰਦੇ ਸੀ, ਕਹਿੰਦੇ ਸ਼ਾਇਰ ਨਹੀਂ ਮੈਂ ਸ਼ਾਇਰਾਂ ਦਾ ਹਾਂ ਗੋਲਾ, ਚਮਨ ਹਾਸਿਆਂ ਦਾ ਤਲਬਗਾਰ ਹਾਂ ਮੈਂ, ਫੋਟੋ ਦਰਦ ਫਰਾਕ ਦੀ ਖਿੱਚ ਲੈਣਾ ਚੁੱਕੀ ਦੁੱਖਾਂ ਦਾ ਫਿਰਦਾ ਭਾਰ ਹਾਂ ਮੈਂ ਕੁੱਲੀ ਯਾਰ ਦੀ ਸਮਝਣਾ ਸਵਰਗ ਝੂਟਾ, ਮਹਿਲਾਂ ਵਾਲਿਆਂ ਦਾ ਭਾਵੇਂ ਯਾਰ ਹਾਂ ਮੈਂ, ਕਾਗਜ਼ ਕਲਮ ਤਨਹਾਈ ਦਾ ਸਾਥ ਮੇਰਾ, ਪ੍ਰੀਤ ਰੋਗ ਦਾ ਰੱਬੀ ਬਿਮਾਰ ਹੈ ਮੈਂ।
ਜੀ, ਜੀ। ਜੀ।
ਇਹ ਬਿਮਾਰੀ ਲਾਉਣੀ ਪੈਂਦੀ ਹੈ। ਜੇ ਤੁਸੀਂ ਕਾਗਜ਼ ਤੇ ਲਕੀਰਾਂ ਮਾਰੋਗੇ, ਕਾਗਜ਼ ਤੁਹਾਨੂੰ ਸਿਖਾਏਗਾ। ਕਾਗਜ਼ ਜਿਹੜੀ ਜ਼ਿੰਦਗੀ ਹੈ ਉਹ ਦਰਖਤ ਤੋਂ ਪੁੱਛ ਕੇ ਦੇਖੋ, ਜਿਹੜੇ ਦਰਖਤ ਅਸੀਂ ਵੱਢ ਵੱਢ ਕੇ ਚੁੱਲ੍ਹੇ 'ਚ ਫੂਕ ਲਏ, ਅਸੀਂ ਆਕਸੀਜਨ ਨੂੰ ਤਰਸ ਰਹੇ ਹਾਂ। ਤੁਸੀਂ ਰਸੋਈ ਦੀ ਗੱਲ ਕਰੀਏ, ਕਿਸੇ ਦੀ ਰਸੋਈ 'ਚ ਤੁਹਾਨੂੰ ਛੋਟੀ ਇਲਾਇਚੀ, ਕਾਲੀ ਮਿਰਚਾਂ ਕੱਖ ਨਹੀਂ ਮਿਲਦੀਆਂ। ਆ ਇੱਕ ਹੁਕਮ ਕਰੋ ਤੁਸੀਂ, ਫਿਰ ਕਹਿੰਦੇ ਸਾਨੂੰ ਜੀ ਗੈਸ ਹੋ ਗਈ। ਅਸੀਂ ਖਾਣਾ ਛੱਡ ਗਏ, ਗੁੜ ਛੱਡ ਗਏ, ਸਾਗ ਗੁੜ ਗੰਨੇ। ਮੈਂ ਇੱਕ ਲਿਖਿਆ ਤਾਂ ਵੇਖਦਿਆਂ ਵੇਖਦਿਆਂ ਬਦਲ ਜ਼ਮਾਨਾ ਗਿਆ, ਕੀਤੀ ਹੈ ਤਰੱਕੀ ਦੇਸ਼ ਕਹਿਣ ਸਰਕਾਰਾਂ ਜੀ, ਖਾਣਗੇ ਕੀ ਲੋਕੀ ਤੇ ਉਗਾਊਗਾ ਕਿਸਾਨ ਕਿੱਥੇ, ਇਸ ਗੱਲ ਉੱਤੇ ਕੌਣ ਕਰੂਗਾ ਵਿਚਾਰਾਂ ਜੀ। ਸਾਡੇ ਆ ਖੇਤਾਂ ਦੀ ਭੋਏਂ ਸੋਨਾ ਸੀ ਉਗਾਉਂਦੀ ਜਿੱਥੇ, ਉਸ ਥਾਂ ਫਲੈਟ ਬਣੇ ਮੰਜ਼ਿਲ 18 ਜੀ। ਫਸਲਾਂ ਦੀ ਹਰਿਆਲੀ ਠਾਠਾਂ ਜਿੱਥੇ ਮਾਰਦੀ ਸੀ, ਹੁਣ ਉੱਥੇ ਪਾਰਕਾਂ 'ਚ ਖੜਦੀਆਂ ਕਾਰਾਂ ਜੀ। ਸਾਗ ਗੁੜ ਗੰਨੇ ਮੁੱਲ ਵਿਕਦੀਆਂ ਛੱਲੀਆਂ ਵੀ, ਸ਼ਾਨ ਹੁਣ ਬਣ ਗਏ ਨੇ ਮੰਡੀਆਂ ਬਾਜ਼ਾਰਾਂ ਦੀ। ਵਿਰਸੇ ਦੇ ਵਾਰਸਾਂ ਦੇ ਹੱਥਾਂ 'ਚ ਮੋਬਾਈਲ ਆ ਗਏ, ਪੁੱਠੇ ਰਾਹੇ ਪੈਂਦੀ ਜਾਵੇ ਸੋਚ ਮੁਟਿਆਰਾਂ ਦੀ। ਜਦੋਂ ਤੱਕ ਜੱਗ ਤੇ ਜਿਉਂਦਾ ਹੈ ਕਿਸਾਨ ਸਾਈਂ, ਉਦੋਂ ਤੱਕ ਮੌਜ ਬਣੀ ਰਹੂ ਗੁਲਜ਼ਾਰਾਂ ਦੀ, ਉਦੋਂ ਤੱਕ ਮੌਜ ਬਣੀ ਰਹੂ ਗੁਲਜ਼ਾਰਾਂ ਦੀ। ਵੀ ਜਿਹੜੀ ਸਾਡੀ ਰਸੋਈ ਹੈ, ਰਸੋਈ ਦਾ ਸਾਡਾ ਢਾਂਚਾ ਹੀ ਖਰਾਬ ਹੋਇਆ ਵਾ। ਖਾਣਾ ਪੀਣਾ ਸਾਡਾ ਵਿਗੜ ਗਿਆ, ਪਥਰੀ ਹੋਈ ਵੀ ਕਿਸੇ ਨੂੰ, ਕਿਸੇ ਨੂੰ ਵੈਸੇ ਪ੍ਰੋਬਲਮ ਹੈ, ਕੋਈ ਉਲਟੀ ਨਹੀਂ ਕਰਨਾ ਚਾਹੁੰਦਾ, ਉਹਨੂੰ ਪਿੱਤੇ ਦੀ ਪਥਰੀ ਹੁੰਦੀ ਹੈ। ਪਹਿਲਾਂ ਸੁਭਾਵਿਕ ਚੀਜ਼ਾਂ ਸੀਗੀਆਂ, ਲੱਸੀ, ਗੁੜ, ਇਹ ਚੀਜ਼ਾਂ ਲੋਕ ਖਾਇਆ ਕਰਦੇ ਸੀ, ਖਿਚੜੀ ਖਾ ਲੈਣੀ। ਕਰੇਲੇ ਨੇ ਆਪਣੀ ਆਦਤ ਨਹੀਂ ਛੱਡੀ, ਉਹ ਖੂਨ ਸਾਫ਼ ਕਰ ਦਿੰਦਾ, ਉਹਨੇ ਆਪਣੇ ਕੁੜੱਤਣ ਨਹੀਂ ਛੱਡੀ, ਚਾਹੇ ਉਹਨੂੰ ਅੰਬ ਤੇ ਚੜ੍ਹਾ ਦਿਓ ਪਰ ਬੰਦੇ ਨੇ ਆਪਣੇ ਆਪ ਨੂੰ ਇੰਨਾ ਕੁ ਥੱਲੇ ਗੇਰ ਲਿਆ ਕਿ ਉਹ ਬੂਟੀ ਤੋਂ, ਇਹਨਾਂ ਤੁਲਸੀ ਤੋਂ ਵੀ ਅਕਲ ਨਹੀਂ ਲਈ, ਜਾਂ ਫਿਰ ਪਿੱਪਲ ਪੂਜਦੇ, ਪਿੱਪਲ ਤੋਂ ਵੀ ਅਕਲ ਨਹੀਂ ਲਈ ਵੀ ਉਹ ਕਿੰਨੀ ਆਕਸੀਜਨ ਦੇ ਰਿਹਾ ਹੈ ਨਾ।
ਜੀ।
ਉਹਨਾਂ ਕਰਕੇ ਅਸੀਂ ਨੁਕਸਾਨ ਖੱਟ ਰਹੇ ਹਾਂ। ਬਿਮਾਰੀਆਂ ਸਾਡੇ ਅੰਦਰ ਹੈ, ਕੈਂਸਰ ਹੈ, ਹੁਣ ਹਰੇਕ ਬ੍ਰੈਸਟ ਕੈਂਸਰ ਬਹੁਤ ਚੱਲ ਰਿਹਾ। ਕਰਦਾ ਰਹਿੰਦਾ ਮੈਂ ਛੋਟੀ ਛੋਟੀ ਚੀਜ਼ਾਂ, ਮੇਰੇ ਆਦਤ ਹੈ ਮੈਨੂੰ ਇਹ ਕਰਨ ਦੀ।
ਵੀ ਜਿਹੜਾ ਸਮਾਜ ਹੈ ਉਹ ਬਚਿਆ ਰਹੇ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿੰਟੀ ਤੇ ਚੀਟੀ ਤੇ ਕੁੰਚਰ ਅਸਤੂਲਾ, ਸਭ ਕਿਰਪਾ ਦ੍ਰਿਸ਼ਟ ਕਰ ਫੂਲਾ।
ਹੂੰ
ਉਹ ਪਰਮਾਤਮਾ ਦੀ ਇੱਕ ਬਣਤਰ ਹੈ, ਯੂਨੀਵਰਸ ਉਹਨੇ ਬਣਾਇਆ, ਉਹ ਬਿਹਤਰ ਜਾਣਦਾ। ਅਸੀਂ ਤਾਂ ਇੱਕ ਐਵੇਂ ਬਿਨ ਖਾਧੇ ਰੱਜੇ ਫਿਰਦੇ ਆ, ਐਵੇਂ ਭੱਜੇ ਫਿਰਦੇ ਆ, ਉਹ ਕੰਮ ਹੋਇਆ ਲੋਕਾਂ ਦਾ।
ਹੂੰ ਸੋ ਗੁਰੂ ਪਿਆਰਿਓ, ਜਿਹੜਾ ਸਾਡਾ ਪੁਰਾਤਨਤਾ ਹੈ ਉਹਨੂੰ ਸੰਭਾਲ ਕੇ ਰੱਖੀਏ। ਅੱਗੇ ਅਸੀਂ ਵਧ ਰਹੇ ਹਾਂ, ਪਰ ਅੱਗੇ ਵਧਣ ਦੇ ਚੱਕਰ ਦੇ ਵਿੱਚ ਪੁਰਾਤਨਤਾ ਸਾਡੇ ਹੱਥੋਂ ਖਿਸਕ ਰਹੀ ਹੈ, ਜਿਸ ਦੇ ਨਤੀਜੇ ਅੱਜ ਅਸੀਂ ਬੜੇ ਗੰਭੀਰ ਸਿੱਟੇ ਨਿਕਲ ਕੇ ਸਾਹਮਣੇ ਜਿਹੜੇ ਆ ਰਹੇ ਨੇ ਉਹਨਾਂ ਨੂੰ ਵੇਖ ਰਹੇ ਹਾਂ। ਸੋ ਬੜੀਆਂ ਹੀ ਪਿਆਰੀਆਂ ਕਵਿਤਾਵਾਂ ਸਰਦਾਰ ਹਰਜਿੰਦਰ ਸਿੰਘ ਜੀ ਨੇ, ਸੁਕੇਤੜੀ ਵਾਲੇ ਨੇ। ਇਹਨਾਂ ਦਾ ਪਿੰਡ ਸੁਕੇਤੜੀ ਆ, ਚੰਡੀਗੜ੍ਹ ਦੇ ਨਜ਼ਦੀਕ। ਸਾਈਂ ਜੀ ਤਖੱਲਸ ਹੈ ਇਹਨਾਂ ਦਾ, ਤੇ ਬੜਾ ਪਿਆਰਾ ਜਿਹੜਾ ਤਖੱਲਸ ਹੈ, ਇਸ ਦੇ ਉੱਪਰ ਵੀ ਆਪਾਂ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ ਕਿਵੇਂ ਇਹ ਨਾਮ ਪਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਆਪਾਂ ਇਹਨਾਂ ਦੀਆਂ ਜਿਹੜੀਆਂ ਹੋਰ ਰਹਿੰਦੀਆਂ ਕਵਿਤਾਵਾਂ ਨੇ ਵੱਖ-ਵੱਖ ਵਿਸ਼ਿਆਂ ਦੇ ਉੱਪਰ। ਅੱਜ ਤਾਂ ਵੇਦਨਾ ਭਰੀ ਇਹਨਾਂ ਨੇ ਕਵਿਤਾ ਜਿਹੜੀ ਸਾਂਝੀ ਕੀਤੀ ਸੀ, ਆਉਣ ਵਾਲੇ ਦਿਨਾਂ 'ਚ ਹੋਰ ਕਵਿਤਾਵਾਂ ਵੀ ਜਿਹੜੀਆਂ ਆਪ ਜੀ ਤੋਂ ਅਸੀਂ ਜ਼ਰੂਰ ਸੁਣਾਂਗੇ। ਸ਼ੁਕਰਾਨੇ, ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।